ਸੁਣਨ ਚ ਆ ਰਿਹਾ ਵੀ ਕਿ ਕਰੋਨਾ ਦੇ ਕੇਸ ਜਿੱਦਾਂ ਫਿਰੋਜ਼ਪੁਰ ਵਗੈਰਾ ਆ ਗਏ ਆ, ਇੱਕ ਕੇਸ ਕਹਿੰਦੇ ਆ ਰਿਪੋਰਟਡ ਹੈ, ਪਰ ਸਾਡੇ ਜ਼ਿਲ੍ਹੇ ਦੇ ਵਿੱਚ ਹਜੇ ਤੱਕ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਪਰ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਬਿਲਕੁਲ ਤਿਆਰ ਹਾਂ ਜੀ। ਸਾਡੇ ਕੋਲ ਸਾਰੇ ਸਾਡੇ ਡਾਕਟਰ ਟ੍ਰੇਨਡ ਹੈਗੇ ਨੇ, ਸਾਰੇ ਲੈਬੋਰਟਰੀ ਟੈਕਨੀਸ਼ੀਅਨ ਸਾਡੇ ਕੋਲ ਪੂਰੇ ਹੈਗੇ ਆ ਤੇ ਵਾਰਡ ਦਾ ਵੀ ਸਾਡੇ ਕੋਲ ਪ੍ਰਬੰਧ ਹੈਗਾ। ਜੇ ਸਾਨੂੰ ਲੋੜ ਪਈ ਤਾਂ ਅਸੀਂ ਆਈਸੋਲੇਟ ਵਾਰਡ we within one or two hours ਅਸੀਂ ਕ੍ਰੀਏਟ ਕਰ ਦਿਆਂਗੇ। ਸਾਡੇ ਕੋਲ ਐਨਫ ਸਪੇਸ ਹੈਗੀ ਹੈ ਸਾਡੇ ਸੀਐਚਸੀ ਦੇ ਵਿੱਚ। ਮੇਰੀ ਅਸੈਸਮੈਂਟ ਹੈਗੀ ਹੈ ਜਿੱਦਾਂ ਵੀ ਤੀਹ ਬੈੱਡ ਸਾਡੀ ਸੀਐਚਸੀ ਦੇ ਮੋਸਟਲੀ ਸਾਡੇ ਕੋਲ ਉੱਥੇ ਆਕੂਪੇਸ਼ਨ ਆਕੂਪੈਂਸੀ ਜਿਹੜੀ ਬੈੱਡ ਆਕੂਪੈਂਸੀ ਦਸ ਪੰਦਰਾਂ ਕੁ ਦੇ ਕਰੀਬ ਹੈਗੀ ਹੈ ਤੇ ਸਾਡੇ ਹਸਪੀਟਲ ਦੇ ਵੀ ਸਾਡੇ ਕੋਲੇ ਅਸੀਂ ਡਾਕਟਰਸ ਨੂੰ, ਸਾਡੇ ਸਟਾਫ ਨੂੰ ਸੈਂਸਿਟਾਈਜ਼ ਕਰ ਦਿੱਤਾ ਹੈਗਾ ਤੇ ਐਪੀਡੈਮੀਓਲੋਜਿਸਟ ਨੂੰ ਵੀ ਅਸੀਂ ਸੈਂਸਿਟਾਈਜ਼ ਕਰ ਦਿੱਤਾ ਹੈਗਾ ਵੀ ਇਹਦੇ ਰਿਗਾਰਡਿੰਗ ਜੋ ਵੀ ਅਸੀਂ ਪ੍ਰਬੰਧ ਕਰਨੇ ਉਹ ਅਸੀਂ ਅਹ, ਕਰ ਲਵਾਂਗੇ। ਜਿੱਥੋਂ ਤੱਕ ਮੈਂ ਵਾਰਡ ਦੀ ਗੱਲ ਕਰ ਰਿਹਾ, ਵਾਰਡ ਦਾ ਹਜੇ ਤੱਕ ਸਟਿਲ ਸਾਡੇ ਕੋਲ ਕੋਈ ਕੇਸ ਨਹੀਂ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਉਹ ਸਾਡੇ ਬੈੱਡ ਐਗਜ਼ੌਸਟ ਹੋਣ ਵੀ, ਕਿਉਂਕਿ ਫਿਰ ਉਹ ਕਿਸੇ ਹੋਰ ਲਈ ਵੀ ਵਰਤੇ ਜਾਣੇ। ਇਸ ਕਰਕੇ ਅਸੀਂ ਪਰ ਅਸੀਂ ਰੈਡੀ ਹਾਂ, ਵਿਦਇਨ ਵਨ ਔਰ ਟੂ ਆਵਰ ਅਸੀਂ ਉਹਨੂੰ ਸੈਪਰੇਟ ਵਾਰਡ ਅਸੀਂ ਕ੍ਰੀਏਟ ਕਰ ਦਿਆਂਗੇ।
ਕੋਈ ਗਾਈਡਲਾਈਨ ਹੈ ਹੁਣ ਤੱਕ ਨਹੀਂ?
ਅਜੇ ਸਟਿਲ ਸਾਡੇ ਕੋਲ ਇਹਦੇ ਪ੍ਰਤੀ ਕੋਈ ਗਾਈਡਲਾਈਨ ਨਹੀਂ ਆਈ ਹੈਗੀ ਵੀ ਕੋਈ ਆਈਸੋਲੇਸ਼ਨ ਵਾਰਡ ਬਣਾਉਣਾ ਹੈਗਾ ਜਾਂ ਕੋਈ ਇੱਦਾਂ ਦੀ ਐਕਟੀਵਿਟੀ ਕਰਨੀ, ਪਰ ਅਸੀਂ ਐਕਟੀਵਿਟੀ ਜ਼ਰੂਰ ਕਰ ਰਹੇ ਹਾਂ ਲੋਕਾਂ ਨੂੰ ਅਵੇਅਰਨੈਸ ਦੇ ਅਹ, ਲਈ। ਅਸੀਂ ਸਾਡੀਆਂ ਜਿਹੜੀਆਂ ਟੀਮਸ ਨੇ, ਮਾਸ ਮੀਡੀਆ ਡਿਪਾਰਟਮੈਂਟ ਹੈ ਸਾਡਾ, ਉਹਨਾਂ ਨੂੰ ਆਲਰੇਡੀ ਮੈਂ ਸੈਂਸਿਟਾਈਜ਼ ਕੀਤਾ ਹੈਗਾ ਵੀ ਕਰੋਨਾ ਦੇ ਬਾਰੇ ਜਾਗਰਤੀ ਹੈ ਜਿਹੜੀ, ਉਹਨਾਂ ਨੂੰ ਪ੍ਰੀਕਾਸ਼ਨ ਕਿੱਦਾਂ ਲੈਣੀਆਂ ਨੇ। ਕਰੋਨਾ ਦੇ ਵਿੱਚ ਪਬਲਿਕ ਵੀ ਸਾਡੀ ਪੂਰੀ ਅਵੇਅਰ ਹੈਗੀ ਹੈ, ਕਿਉਂਕਿ ਪਹਿਲਾਂ ਆਪਾਂ ਫੇਜ਼ ਹੰਢਾ ਚੁੱਕੇ ਹਾਂ ਤੇ ਸਾਨੂੰ ਪਤਾ ਹੈਗਾ ਵੀ ਉਹਦੇ ਕਿਵੇਂ ਪ੍ਰੀਕਾਸ਼ਨ ਰੱਖਣੀਆਂ ਨੇ, ਕੀ ਉਹਦੇ ਚ ਸਾਈਨ ਐਂਡ ਸਿੰਪਟਮ ਹੁੰਦੇ ਨੇ, ਜਿਸ ਤਰ੍ਹਾਂ ਖਾਂਸੀ, ਗਲਾ ਅਹ, ਖਰਾਬ ਹੋਣਾ, ਜ਼ੁਕਾਮ ਹੋਣਾ, ਬੁਖਾਰ ਹੋਣਾ, ਇਸ ਤਰ੍ਹਾਂ ਦੀਆਂ ਅਹ, ਮਤਲਬ ਉਹਦੇ ਸਾਈਨ ਐਂਡ ਸਿੰਪਟਮ ਹੁੰਦੇ ਨੇ ਤੇ ਉਹ ਆਲਰੇਡੀ ਪੀਪਲ ਪਹਿਲਾਂ ਹੀ ਅਵੇਅਰ ਹੈਗੇ ਨੇ, ਪਰ ਨਾਲ ਹੀ ਸਾਡੇ ਵੀ ਡਿਪਾਰਟਮੈਂਟ ਵਾਲੇ ਹੋਰ ਅਵੇਅਰ ਕਰਨ ਲੱਗੇ ਹੋਏ ਆ ਤੇ ਉਹਨੂੰ ਬਚਾਓ ਦੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਸੈਨੀਟਾਈਜ਼ਰ ਯੂਜ਼ ਕਰੋ, ਮਾਸਕ ਯੂਜ਼ ਕਰੋ, ਹੈਂਡ ਨੂੰ ਵਾਰ-ਵਾਰ ਵਾਸ਼ ਕਰੋ ਤਾਂ ਕਿ ਉਹ ਇਨਫੈਕਸ਼ਨਸ ਇੱਕ ਕੰਟੈਕਟ ਟੂ ਕੰਟੈਕਟ ਨਾ ਸਪਰੈਡ ਹੋਵੇ ਤੇ ਉਹਦੇ ਲਈ ਅਸੀਂ ਪੂਰੇ ਤਤਪਰ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ।